ਰਾਤ ਨੂੰ ਆਪਾਂ ਨੂੰ ਬਹੁਤ ਸੁਪਨੇ ਆਉਂਦੇ ਸੀਗੇ ਤੇ ਬੇਨਤੀ ਕੀਤੀ, ਇੱਥੇ ਆ ਕੇ ਆਪਾਂ ਨੂੰ ਬਿਲਕੁਲ ਸਹੀ ਹੈ, ਸੈੱਟ ਹੈ। ਡਰਾਮੇ ਜਿਹੇ ਸੁਪਨੇ ਆਉਂਦੇ ਸੀ, ਠੀਕ ਹੈ, ਕਦੀ ਲੱਤਾਂ ਬਾਹਾਂ ਖਿੱਚਦੀਆਂ, ਕਦੀ ਕੁਛ ਹੋ ਗਿਆ ਇੱਦਾਂ। ਲੋਕਾਂ ਦੇ ਜਿੰਨੇ ਵੀ ਆ ਸੁੱਖਣਾ ਨਾ ਆਉਂਦਾ, ਉਹਨਾਂ ਦੀ ਸੁੱਖਣਾ ਬਾਹਰ ਹੁੰਦੀ ਹੈ। ਇੱਥੇ ਮੈਨੂੰ 10-12 ਸਾਲ ਹੋ ਗਏ।
ਸਰ, ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਸੰਗਤਾਂ ਨਾਲ ਵਿਚਰਦੇ ਹੋ?
ਬਹੁਤ ਵਧੀਆ ਲੱਗਦਾ, ਬਹੁਤ ਫਸਟ ਕਲਾਸ ਪਬਲਿਕ ਆ ਰਹੀ ਹੈ। ਬਹੁਤ ਵਧੀਆ ਸੁਵਿਧਾ ਇੱਥੇ, ਲੰਗਰ ਪਾਣੀ ਦਾ ਸਭ ਕੁਛ ਹੈਗਾ।
ਕੀ ਕਾਰਨ ਹੈ ਵੀ ਜਿਹੜਾ ਵੀ ਤੁਹਾਨੂੰ ਜਿੱਦਾਂ ਦੱਸ ਰਹੇ ਹੋ ਕਿ ਲਗਾਤਾਰ 10 ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ, ਵੀ ਕਿਵੇਂ ਖਿੱਚ ਇੱਥੇ ਪੈਂਦੀ ਆਉਣ ਦੀ, ਕਿ ਹਰੇਕ ਸ਼ਨੀਵਾਰ 10 ਸਾਲ ਹੋ ਗਏ ਲਗਾਤਾਰ ਆ ਰਹੇ ਹੋ, ਖਿੱਚ ਪੈਂਦੀ?
ਖਿੱਚ ਜੀ ਆਪਾਂ ਜੋ ਵੀ ਹੈ ਸ਼ਰਧਾ ਨਾਲ ਆਉਂਦੇ ਹਾਂ, ਠੀਕ ਹੈ। ਰਾਤ ਨੂੰ ਆਪਾਂ ਨੂੰ ਬਹੁਤ ਸੁਪਨੇ ਆਉਂਦੇ ਸੀਗੇ ਤੇ ਬੇਨਤੀ ਕੀਤੀ, ਇੱਥੇ ਆ ਕੇ ਆਪਾਂ ਨੂੰ ਬਿਲਕੁਲ ਸਹੀ ਹੈ, ਸੈੱਟ ਆ।
ਸੁਪਨੇ ਕਿਸ ਤਰੀਕੇ ਦੇ ਆਉਂਦੇ ਹੁੰਦੇ ਸੀਗੇ ਜੀ, ਸਾਂਝਾ ਕਰਨਾ ਚਾਹੋਗੇ ਸਾਡਾ?
ਡਰਾਮੇ ਜਿਹੇ ਸੁਪਨੇ ਆਉਂਦੇ ਸੀ, ਠੀਕ ਹੈ, ਕਦੀ ਲੱਤਾਂ ਬਾਹਾਂ ਖਿੱਚਦੀਆਂ, ਕਦੀ ਕੁਛ ਹੋ ਗਿਆ ਇੱਦਾਂ। ਹੁਣ ਇਸ ਟਾਈਮ ਕੁਛ ਨਹੀਂ ਹੈ, ਬਿਲਕੁਲ ਸਹੀ ਹੈ।
ਇੰਨੀ ਕਿਰਪਾ ਹੋਈ ਇੱਥੇ ਆ ਕੇ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਡਰਾਵਨੇ ਸੁਪਨੇ ਆਉਂਦੇ ਸੀ ਜਾਂ ਖਿੱਚ ਵਗੈਰਾ ਪੈਂਦੀ ਹੁੰਦੀ ਸੀ, ਤਾਂ ਉਹ ਚੀਜ਼ ਜਦੋਂ ਤੋਂ ਇੱਥੇ ਆਉਣਾ ਸ਼ੁਰੂ ਕੀਤਾ ਖਤਮ ਹੋ ਗਈ?
ਹਾਂਜੀ, ਬਿਲਕੁਲ ਖਤਮ ਹੋ ਗਈ ਆ, ਹੁਣ ਬਿਲਕੁਲ ਹੈ ਨਹੀਂ। ਲੋਕਾਂ ਦੇ ਜਿੰਨੇ ਵੀ ਆ ਸੁੱਖਣਾ ਨਾ ਆਉਂਦਾ, ਉਹਨਾਂ ਦੀ ਸੁੱਖਣਾ ਬਾਹਰ ਹੁੰਦੀ ਹੈ।
ਕਹਿੰਦੇ ਨੇ ਵੀ ਜਿੱਦਾਂ ਕੁਛ ਸੱਚੇ ਦਿਲੋਂ ਮੰਗਦੇ ਤੇ ਸ਼ਰਧਾਲੂਆਂ ਦਾ ਪੂਰਾ ਜ਼ਰੂਰ ਹੁੰਦਾ, ਜੇਕਰ ਕੋਈ ਸੱਚੇ ਮਨੋਂ ਆਉਂਦਾ ਤਾਂ।
ਹਾਂਜੀ, ਪੂਰਾ ਹੁੰਦਾ, ਸੱਚੇ ਮਨ ਨਾਲ ਜੋ ਵੀ ਆਉਂਦਾ ਉਹਦਾ ਪੂਰਾ ਹੁੰਦਾ। ਇੱਥੇ ਮੈਨੂੰ 10-12 ਸਾਲ ਹੋ ਗਏ।
ਸਰ, ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਸੰਗਤਾਂ ਨਾਲ ਵਿਚਰਦੇ ਹੋ?
ਬਹੁਤ ਵਧੀਆ ਲੱਗਦਾ, ਬਹੁਤ ਫਸਟ ਕਲਾਸ ਪਬਲਿਕ ਆ ਰਹੀ ਹੈ। ਬਹੁਤ ਵਧੀਆ ਸੁਵਿਧਾ ਇੱਥੇ, ਲੰਗਰ ਪਾਣੀ ਦਾ ਸਭ ਕੁਛ ਹੈਗਾ।
ਕੀ ਕਾਰਨ ਹੈ ਵੀ ਜਿਹੜਾ ਵੀ ਤੁਹਾਨੂੰ ਜਿੱਦਾਂ ਦੱਸ ਰਹੇ ਹੋ ਕਿ ਲਗਾਤਾਰ 10 ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ, ਵੀ ਕਿਵੇਂ ਖਿੱਚ ਇੱਥੇ ਪੈਂਦੀ ਆਉਣ ਦੀ, ਕਿ ਹਰੇਕ ਸ਼ਨੀਵਾਰ 10 ਸਾਲ ਹੋ ਗਏ ਲਗਾਤਾਰ ਆ ਰਹੇ ਹੋ, ਖਿੱਚ ਪੈਂਦੀ?
ਖਿੱਚ ਜੀ ਆਪਾਂ ਜੋ ਵੀ ਹੈ ਸ਼ਰਧਾ ਨਾਲ ਆਉਂਦੇ ਹਾਂ, ਠੀਕ ਹੈ। ਰਾਤ ਨੂੰ ਆਪਾਂ ਨੂੰ ਬਹੁਤ ਸੁਪਨੇ ਆਉਂਦੇ ਸੀਗੇ ਤੇ ਬੇਨਤੀ ਕੀਤੀ, ਇੱਥੇ ਆ ਕੇ ਆਪਾਂ ਨੂੰ ਬਿਲਕੁਲ ਸਹੀ ਹੈ, ਸੈੱਟ ਆ।
ਸੁਪਨੇ ਕਿਸ ਤਰੀਕੇ ਦੇ ਆਉਂਦੇ ਹੁੰਦੇ ਸੀਗੇ ਜੀ, ਸਾਂਝਾ ਕਰਨਾ ਚਾਹੋਗੇ ਸਾਡਾ?
ਡਰਾਮੇ ਜਿਹੇ ਸੁਪਨੇ ਆਉਂਦੇ ਸੀ, ਠੀਕ ਹੈ, ਕਦੀ ਲੱਤਾਂ ਬਾਹਾਂ ਖਿੱਚਦੀਆਂ, ਕਦੀ ਕੁਛ ਹੋ ਗਿਆ ਇੱਦਾਂ। ਹੁਣ ਇਸ ਟਾਈਮ ਕੁਛ ਨਹੀਂ ਹੈ, ਬਿਲਕੁਲ ਸਹੀ ਹੈ।
ਇੰਨੀ ਕਿਰਪਾ ਹੋਈ ਇੱਥੇ ਆ ਕੇ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਡਰਾਵਨੇ ਸੁਪਨੇ ਆਉਂਦੇ ਸੀ ਜਾਂ ਖਿੱਚ ਵਗੈਰਾ ਪੈਂਦੀ ਹੁੰਦੀ ਸੀ, ਤਾਂ ਉਹ ਚੀਜ਼ ਜਦੋਂ ਤੋਂ ਇੱਥੇ ਆਉਣਾ ਸ਼ੁਰੂ ਕੀਤਾ ਖਤਮ ਹੋ ਗਈ?
ਹਾਂਜੀ, ਬਿਲਕੁਲ ਖਤਮ ਹੋ ਗਈ ਆ, ਹੁਣ ਬਿਲਕੁਲ ਹੈ ਨਹੀਂ। ਲੋਕਾਂ ਦੇ ਜਿੰਨੇ ਵੀ ਆ ਸੁੱਖਣਾ ਨਾ ਆਉਂਦਾ, ਉਹਨਾਂ ਦੀ ਸੁੱਖਣਾ ਬਾਹਰ ਹੁੰਦੀ ਹੈ।
ਕਹਿੰਦੇ ਨੇ ਵੀ ਜਿੱਦਾਂ ਕੁਛ ਸੱਚੇ ਦਿਲੋਂ ਮੰਗਦੇ ਤੇ ਸ਼ਰਧਾਲੂਆਂ ਦਾ ਪੂਰਾ ਜ਼ਰੂਰ ਹੁੰਦਾ, ਜੇਕਰ ਕੋਈ ਸੱਚੇ ਮਨੋਂ ਆਉਂਦਾ ਤਾਂ।
ਹਾਂਜੀ, ਪੂਰਾ ਹੁੰਦਾ, ਸੱਚੇ ਮਨ ਨਾਲ ਜੋ ਵੀ ਆਉਂਦਾ ਉਹਦਾ ਪੂਰਾ ਹੁੰਦਾ।
ਜੈ ਸ਼ਨੀ।
ਜੈ ਸ਼ਨੀ।